ਪੰਜਾਬ ਸਰਕਾਰ ਕੀ ਕਰ ਰਹੀ ਹੈ ਕਿਵੇਂ ਜਿਹੜਾ ਪੰਜਾਬ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਬੇਕੂਬ ਬਣਾ ਰਹੀ ਹੈ ਲੋਕਾਂ ਨੂੰ ਬੇਕੂਬ ਬਣਾ ਰਹੀ ਹੈ ਉਹ ਖਬਰ ਕੋਈ ਚਲਾਉਂਦੀ ਨਹੀਂ ਆਸੀਂ ਬੜੀ ਵੱਡੀ ਲੜਾਈ ਲੜੀ ਸੀਗੀ ਤਿੰਨ ਕਾਲੇ ਕਾਨੂੰਨ ਖਾਰਜ ਕਰਵਾਉਣ ਲਈ ਉਦੋਂ ਸੈਂਟਰ ਗਵਰਨਮੈਂਟ ਜਿਹੜੀ ਸਮੇਂ ਦੀ ਸਰਕਾਰ ਹੈ ਉਹ ਤਾਂ ਚਾਹੁੰਦੀ ਆ ਕਿ ਕਿਵੇਂ ਅਸੀਂ ਭਾਰਤ ਦੇ ਸਾਰੇ ਜਿਹੜੀ ਕਿ ਸਿਸਟਮ ਨੂੰ ਆਪਣੇ ਅੰਡਰ ਕਰਨਾ ਕਿਵੇਂ ਕਾਰਪੋਰੇਟ ਘਰਾਣੇ ਨੂੰ ਦੇਣਾ ਭਾਜਪਾ ਜਿਹੜੀ ਉਹ ਤਾਂ ਇੱਕ ਦੁਸ਼ਮਣ ਹੈ ਹੀ ਹੈਗੀ ਆ ਪੰਜਾਬ ਦੀ ਇਕੱਲੇ ਪੰਜਾਬ ਦੀ ਦੁਸ਼ਮਣ ਨਹੀਂ ਪੂਰੇ ਦੇਸ਼ ਦੀ ਦੁਸ਼ਮਣ ਆ ਪਰ ਇਹਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਕਿਵੇਂ ਹੱਥ ਠੋਕਾ ਉਹਨਾਂ ਦਾ ਬਣ ਕੇ ਉਹਨਾਂ ਨੂੰ ਲਾਗੂ ਕਰਵਾ ਰਿਹਾ ਸਾਥਸਰੀਆ ਕਾਲਜੀ ਸਾਰੇ ਭੈਣ ਭਰਾਵਾਂ ਨੂੰ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਇਹ ਗੱਲ ਤੁਸੀਂ ਸਾਂਝੀ ਕਰਕੇ ਲੋਕਾਂ ਤੱਕ ਕਰ ਜ਼ਰੂਰ ਪਹੁੰਚਾ ਦੇਣਾ ਕਿਉਂਕਿ ਨਿਊ ਚੈਨਲ ਜਿਹੜੇ ਵੀ ਪੰਜਾਬ ਦੇ ਹੱਥ ਸਰਕਾਰ ਦੇ ਹੱਥ ਠੋਕੇ ਬਣੇ ਹੋਏ ਨੇ ਉਹ ਸਰਕਾਰ ਦੇ ਵਿਰੁੱਧ ਕੋਈ ਗੱਲ ਪੰਜਾਬ ਸਰਕਾਰ ਕੀ ਕਰ ਰਹੀ ਹੈ ਕਿਵੇਂ ਜਿਹੜਾ ਪੰਜਾਬ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਬੇਕੂਬ ਬਣਾ ਰਹੀ ਹੈ ਲੋਕਾਂ ਨੂੰ ਬੇਕੂਬ ਬਣਾ ਰਹੀ ਹੈ ਉਹ ਖਬਰ ਕੋਈ ਚਲਾਉਂਦੀ ਨਹੀਂ ਗੱਲਬਾਤ ਵੀਰੋ ਕੀ ਹੈ ਅਸੀਂ ਬੜੀ ਵੱਡੀ ਲੜਾਈ ਲੜੀ ਸੀਗੀ ਤਿੰਨ ਕਾਲੇ ਕਾਨੂੰਨ ਖਾਰਜ ਕਰਵਾਉਣ ਲਈ ਉਹਦਾ ਸੈਂਟਰ ਗਵਰਨਮੈਂਟ ਜਿਹੜੀ ਸਮੇਂ ਦੀ ਸਰਕਾਰ ਹੈ ਉਹਦਾ ਚਾਹੁੰਦੀ ਆ ਕਿ ਕਿਵੇਂ ਅਸੀਂ ਭਾਰਤ ਦੇ ਸਾਰੇ ਜਿਹੜੀ ਕਿ ਸਿਸਟਮ ਨੂੰ ਆਪਣੇ ਅੰਡਰ ਕਰਨਾ ਕਿਵੇਂ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਭਾਜਪਾ ਜਿਹੜੀ ਉਹ ਤਾਂ ਇੱਕ ਦੁਸ਼ਮਣ ਹੈ ਹੀ ਹੈਗੀ ਆ ਪੰਜਾਬ ਦੀ ਇਕੱਲੇ ਪੰਜਾਬ ਦੀ ਦੁਸ਼ਮਣ ਨਹੀਂ ਪੂਰੇ ਦੇਸ਼ ਦੀ ਦੁਸ਼ਮਣ ਆ ਜਿਹੜੀ ਉਹ ਪਰ ਇਹਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਕਿਵੇਂ ਹੱਥ ਠੋਕਾ ਉਹਨਾਂ ਦਾ ਬਣ ਕੇ ਜਿਹੜੇ ਕਾਨੂੰਨ ਜਿਹੜੇ ਅਸੀਂ ਖਾਰਜ ਕਰਵਾਏ ਸੀਗੇ 730 ਤੋਂ ਵੱਧ ਸੀਧੀਆਂ ਦੇ ਕੇ ਅਸੀਂ ਜਿਹੜੇ ਕਾਨੂੰਨ ਖਾਰਜ ਕਰਵਾਏ ਸੀਗੇ ਪੰਜਾਬ ਦਾ ਮੁੱਖ ਮੰਤਰੀ ਭਗਮਾਨਤਮਨ ਉਹਨਾਂ ਨੂੰ ਲਾਗੂ ਕਰਵਾ ਰਿਹਾ ਲਾਗੂ ਕਿਵੇਂ ਕਰਵਾ ਰਿਹਾ ਕਿਉਂਕਿ ਅਸੀਂ ਚਾਹੁੰਦੇ ਸੀਗੇ ਸੀ ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਅਸੀਂ ਕਾਬਜ ਨਹੀਂ ਹੋਣ ਦੇਣਾ ਪਿਛਲੇ ਦਿਨਾਂ ਦੀ ਗੱਲ ਹੈ ਕੈਨੇਡਾ ਕੇ ਮੰਡੀਕਰਨਾ ਸਾਰੇ ਦਾ ਸਾਰਾ ਪੰਜਾਬ ਗਵਰਨਮੈਂਟ ਨੇ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਦੇਤਾ ਮੈਂ ਨੋਟਿਸ ਜਾਰੀ ਕੀਤਾ ਨੋਟਿਸ ਆ ਦੇਖ ਲਓ ਮੇਰੇ ਬੀਰੋ ਮੇਰੇ ਭਰਾਵੋ ਆ ਨੋਟਿਸ ਆ ਦੇਖ ਲਓ ਆ ਜਾਰੀ ਕੀਤਾ ਕਿ ਨੌ ਜਿਹੜੇ ਸੈਲੋ ਨੇ 26 ਜ਼ਿਲ੍ਹਿਆਂ ਦੇ ਵਿੱਚ ਨੌ ਸੈਲੋ ਬਣੇ ਹੋਏ ਨੇਗੇ ਉਹਨਾਂ ਨੂੰ ਸਾਰਨ ਨੂੰ ਸਾਰੇ ਜਿਹੜੀ ਖਰੀਦ ਦਾ ਖਰੀਦਦਾਰੀ ਦਾ ਸਿਸਟਮ ਹੈ ਉਹਨਾਂ ਨੂੰ ਸੈਲੋ ਨੂੰ ਦੇਤਾ ਅਡਾਨੀਆਂ ਅਡਵਾਨੀਆਂ ਜਿਹੜੇ ਸੈਲੋ ਨੇਗੇ ਹੁਣ ਗੱਲ ਇਹ ਆ ਜੋ ਕਿਸੇ ਟਾਈਮ ਜਦੋਂ ਇੱਥੇ ਅੰਗਰੇਜ਼ ਇਸ ਦੇਸ਼ ਦੇ ਵਿੱਚ ਆਏ ਜਦੋਂ ਅੰਗਰੇਜ਼ਾਂ ਨੇ ਇਸ ਦੇਸ਼ ਤੇ ਉੱਪਰ ਕਬਜ਼ਾ ਕਰਨ ਲੱਗੇ ਤਾ ਜਿਹੜੇ ਸਾਰੇ ਜਿੰਨੇ ਵੀ ਇਸ ਦੇਸ਼ ਦੇ ਅਮੀਰ ਲੋਕ ਸੀਗੇ ਰਾਜੇ ਲੋਕ ਸੀਗੇ ਉਹਨਾਂ ਨੇ ਸਾਰਿਆਂ ਦੇ ਸਾਰਿਆਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ ਸਾਰੇ ਸਾਰੇ ਉਹਨਾਂ ਨੇ ਹੱਥ ਮਿਲਾਇਆ ਜਿਹੜੇ ਆਮ ਲੋਕ ਲੜਨ ਵਾਲੇ ਸੀਗੇ ਆਪਣੇ ਉਹਨਾਂ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ ਸ਼ਹੀਦیاں ਪਾਈਆਂ ਬਗਾਦਰੀ ਬਾਬਿਆਂ ਦੀ ਗੱਲ ਕਰ ਲੋ ਭਗਤ ਸਿੰਘ ਵਰਗਿਆਂ ਨੇ ਫਾਂਸਿਆਂ ਦੇ ਰੰਮੇ ਚ ਰੱਸੇ ਚੁੰਮੇ ਭਗਤ ਸਿੰਘ ਰਾਜਗੁਰੂ ਸਖਦੇਵ ਸਿੰਘ ਆਪਣਾ ਸ਼ਹੀਦ ਉਦਮ ਸਿੰਘ ਕਰਤਾਰ ਸਿੰਘ ਸਰਾਭਾ ਬੜੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਲੜਾਈਆਂ ਲੜ ਕੇ ਦੇਸ਼ ਨੂੰ ਯਾਦ ਕਰਵਾਇਆ ਪਰ ਹੁਣ ਫਿਰ ਦੇਸ਼ ਜਿਹੜਾ ਇਹ ਭਾਜਪਾ ਦੇ ਹੱਥ ਗੁਲਾਮ ਹੋ ਗਿਆ ਜਿਹੜਾ ਕਿ ਭਾਜਪਾ ਦੀ ਥਿਉਰੀ ਆ ਭਾਜਪਾ ਦੀ ਨੀਤੀ ਹੈ ਕਿ ਆਪਣੇ ਤਰੀਕੇ ਨਾਲ ਦੇਸ਼ ਨੂੰ ਚਲਾਉਣਾ ਕਿਉਂਕਿ ਗੋਰੇ ਅੰਗਰੇਜ਼ ਚਲੇ ਗਏ ਸੀ ਹੁਣ ਕਾਲੇ ਅੰਗਰੇਜ਼ ਨੇ ਜਿਹੜੇ ਜਿਨ੍ਹਾਂ ਦੇ ਹੱਥ ਦੇ ਵਿੱਚ ਦੇਸ਼ ਦੇ ਜਿਨ੍ਹਾਂ ਦੇ ਹੱਥ ਦੇ ਵਿੱਚ ਦੇਸ਼ ਆ ਉਹ ਭਗ ਸਿੰਘ ਨੇ ਵੀ ਕਿਹਾ ਸੀ ਵੀ ਗੋਰੇ ਅੰਗਰੇਜ਼ ਚਲੇ ਗਏ ਕਾਲੇ ਆ ਗਏ ਪਰ ਕਾਲੇ ਅੰਗਰੇਜ਼ ਕਿਵੇਂ ਦੇਸ਼ ਨੂੰ ਲੁੱਟ ਰਹੇ ਨੇਗੇ ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਭਗ ਸਿੰਘ ਦੀ ਪੱਗ ਬੰਨੀ ਫਿਰਦਾ ਭਗ ਸਿੰਘ ਦਾ ਸਰਦਾਰ ਹਾਲੂ ਕਹਾਉਣ ਵਾਲਾ ਭਗਤ ਸਿੰਘ ਨੇ ਗੱਲਾਂ ਕਰਨ ਵਾਲਾ ਅੱਜ ਭਗਤ ਸਿੰਘ ਦੀ ਇੱਕ ਵੀ ਗੱਲ ਤੇ ਨਹੀਂ ਚੱਲ ਰਿਹਾ ਉਹ ਹੱਥ ਠੋਕਾ ਬਣ ਕੇ ਪੂਰਾ ਹੱਥ ਠੋਕਾ ਬਣ ਕੇ ਪੰਜਾਬ ਨੂੰ ਇਸ ਟਾਈਮ ਗੁਲਾਮ ਕਰਨ ਦੇ ਤੋੜਿਆ ਹੋਇਆ ਚਾਹੇ NSA ਦੀ ਗੱਲ ਕਰ ਲੋ ਚਾਹੇ ਜਿਹੜੇ ਫੌਜ ਦੇ ਟੁਕੜੀਆਂ ਲਾਉਣ ਦੀ ਗੱਲ ਕਰ ਲੋ ਜੋ ਸੈਂਟਰ ਗਵਰਨਮੈਂਟ ਕਹਿੰਦੀ ਹੁਣ ਸੈਂਟਰ ਗਵਰਨਮੈਂਟ ਨੇ ਨਵਾਂ ਫਰਮਾਨ ਜਾਰੀ ਕਰਿਆ ਕਿ ਪੰਜਾਬ ਦਾ ਮੰਡੀਕਰਨ ਖਤਮ ਕਰਨਾ ਉਹ ਮਨਜ਼ੂਰੀ ਪੰਜਾਬ ਗਵਰਨਮੈਂਟ ਜਿਹੜੀ ਕਿ ਕਣਕ ਦੀ ਹੈ ਜਿਹੜੀ ਮਨਜ਼ੂਰੀ ਉਹਨੂੰ ਆਪਣਾ ਪਾਸ ਇਹਨਾਂ ਨੂੰ ਕਾਰਪੋਰੇਟ ਘਰਾਣਿਆਂ ਨੂੰ ਦੇਵੇ ਸੈਲੋਨ ਨੂੰ ਦੇਵੇ ਹੁਣ ਇਹਦੇ ਵਿੱਚ ਵੀਰੋ ਟ੍ਰਾਂਸਪੋਰਟ ਸਾਰੀ ਖਤਮ ਹੋਣੀ ਆ ਟਰੱਕਾਂ ਵਾਲੇ ਵੀਰਾਂ ਦਾ ਨੁਕਸਾਨ ਹੋਣਾ ਮਜ਼ਦੂਰਾਂ ਵੀਰਾਂ ਦਾ ਨੁਕਸਾਨ ਹੋਣਾ ਪੱਲੇਦਾਰਾਂ ਦਾ ਨੁਕਸਾਨ ਹੋਣਾ ਕਿਉਂਕਿ ਕਿਸਾਨ ਤਾਂ ਇਸ ਚੀਜ਼ ਲਈ ਲੜੀ ਰਹੇ ਨੇ ਪਰ ਕਿਸਾਨਾਂ ਦੇ ਮੇਰੇ ਬੇਨਤੀਆਂ ਮੇਰੇ ਜਿੰਨੇ ਵੀ ਕਿਸਾਨ ਮੇਰੇ ਭਰਾ ਨੇਗੇ ਜਾਂ ਮਜ਼ਦੂਰ ਭਰਾ ਨੇ ਉਹ ਇਸ ਟਾਈਮ ਜਿਹੜੇ ਝਾੜੂਆਂ ਝੰਡਾ ਚੱਕੀ ਫਿਰਦੇ ਨੇਗੇ ਜਿਹੜੇ ਪਾਰਟੀਆਂ ਦਾ ਬੱਕ ਬੱਕਲਾ ਝੰਡਾ ਚੱਕੀ ਫਿਰਦੇ ਨੇ ਉਹ ਤੁਸੀਂ ਪਾਰਟੀਆਂ ਪਿੱਛੇ ਲੜ ਰਹੇ ਤੁਸੀਂ ਆਪਣੇ ਪੰਜਾਬ ਪਿੱਛੇ ਕਦੋਂ ਲੜੋਗੇ ਆ ਹੁਣ ਪਿੰਡਾਂ ਦੇ ਵਿੱਚ ਮੈਨੂੰ ਸ਼ਰਮ ਆਉਣੀ ਚਾਹੀਦੀ ਜਿੰਨੇ ਵੀ ਆਮ ਆਦਮੀ ਪਾਰਟੀ ਨਾਲ ਕਿਸਾਨੀ ਮਜ਼ਦੂਰੀ ਵਰਗ ਦੇ ਲੋਕ ਜੁੜੇ ਹੋਏ ਨੇਗੇ ਆ ਖਾਸ ਕਰਕੇ ਮੈਂ ਜਿਹੜੇ ਕਿਸਾਨਾਂ ਦੀ ਗੱਲ ਕਰਾਂ ਯਾਰ ਤੁਸੀਂ ਤਾਂ ਆਪਾਂ ਇੰਨੀਆਂ 700 ਦੇ ਵੱਧ ਸੀਧੀਆਂ ਪਾ ਕੇ ਆ ਹੁਣ ਫਿਰ ਤੁਸੀਂ ਇਹਨਾਂ ਲਈ ਵੋਟਾਂ ਮੰਗਦੇ ਫਿਰਦੇ ਹੋ ਉਹ ਪਿੰਡ ਵਾਲੇ ਸ਼ਰਮ ਕਰ ਛੋਟਾ ਦਾ ਸਾਰਾ ਮੰਡੀ ਕਰਨ ਛੋਟਾ ਸਾਰੀ ਕਿਸਾਨੀ ਖਤਮ ਕਰਤੀ ਯਾਰ ਇਹਨਾਂ ਨੇ ਆਹ ਮਨਜ਼ੂਰੀ ਦਿੱਤੀ ਆ ਲੈ ਆਹ ਦੇਖ ਲੋ ਆ ਮਨਜ਼ੂਰੀ ਆਹ ਮਨਜ਼ੂਰੀ ਹੈ ਆਹ ਮਨਜ਼ੂਰੀ ਪੰਜਾਬ ਸਰਕਾਰ ਨੇ ਦਿੱਤੀ ਆ ਦਿਓ ਜਵਾਬ ਇਸ ਚੀਜ਼ ਦਾ ਕ ਸਾਡੇ ਸਾਡਾ ਹੁਣ ਫਿਰ ਅੱਜ ਫਿਰ ਸਾਡੇ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੇ ਨੇ ਅੱਠ ਤਿਕ ਨੂੰ ਵੱਡਾ ਮਹਾਲੀ ਦੇ ਵਿੱਚ ਇਕੱਠ ਕਰ ਰਹੇ ਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੱਟ ਕਰ ਰਹੇ ਆ ਖਨੌਰੀ ਬਾਰਡਰ ਤੇ ਮੋਰਚਾ ਚੱਲੀ ਜਾਂਦਾ ਤੇ ਆਪਣਾ ਸੰਭੂ ਬਾਰਡਰ ਤੇ ਮੋਰਚਾ ਚੱਲੀ ਜਾਂਦਾ ਉਹ ਤੁਸੀਂ ਹੱਥ ਠੋਕੇ ਬਣ ਕੇ ਨਾ ਸਰਕਾਰਾਂ ਲਈ ਵੋਟਾਂ ਮੰਗਦੇ ਫਿਰਦੇ ਹੋ ਆ ਜਿਹੜੇ ਮੰਤਰੀ ਜਿੰਨੇ ਵੀ ਇੱਥੇ ਤੁਰੇ ਫਿਰਦੇ ਨੇ ਜਿਹੜੇ ਲੋਕ ਸਭਾ ਦੇ ਵਿੱਚ ਖੜੇ ਹੋਏ ਨੇਗੇ ਝਾੜੂ ਵਾਲੇ ਤੁਸੀਂ ਇਹਨਾਂ ਦੇ ਨਾਲ ਤੁਰੇ ਫਿਰਦੇ ਹੋ ਉਹ ਤੁਹਾਨੂੰ ਸ਼ਰਮ ਹੈਗੀ ਹੈ ਕਿ ਨਹੀਂ ਹੈਗੀ ਮਾੜੀ ਮੁੱਟੀ ਉਹ ਤੁਹਾਡੇ ਜਮੀਰਾਂ ਜਾਗਦੇ ਨੇ ਕਿ ਨਹੀਂ ਜਾਗਦੀਆਂ ਕਿਸਾਨਾਂ ਦੇ ਪੁੱਤੋ ਜਿਹੜੇ ਖੇਤੀਬਾੜੀ ਮੰਤਰੀ ਬਣੇ ਬੈਠੇ ਹੋ ਜਿਹੜੇ ਮੰਤਰੀ ਬਣੇ ਬੈਠੇ ਹੋ ਉਹ ਤੁਸੀਂ ਆ ਕਰ ਰਹ ਜਿਹੜੇ ਕਾਲੇ ਅੰਗਰੇਜ਼ ਜਿਹੜੇ ਕਿ ਤੁਹਾਨੂੰ ਆਮ ਆਦੀ ਪਾਰਟੀ ਨੂੰ ਮੇਰਾ ਇੱਕ ਸਵਾਲ ਹੈ ਅਸੀਂ ਇੰਨਾ ਸਮਾਂ ਉੱਥੇ ਅੰਦੋਲਨ ਕੀਤਾ ਆਮ ਆਦੀ ਪਾਰਟੀ ਸੱਤਾ ਦੇ ਵਿੱਚ ਕਿਵੇਂ ਆਈ ਸੱਤਾ ਦੇ ਵਿੱਚ ਇਸ ਕਰਕੇ ਆਈ ਕਿਉਂਕਿ ਅਸੀਂ ਚਾਹਿਆ ਵੀ ਇਹ ਸੜੀਆਂ ਜਿਹੜੀਆਂ ਸਾਰੀਆਂ ਪਾਰਟੀਆਂ ਨੇ ਇਹ ਸਾਰੇ ਸਾਰੀਆਂ ਸਾਡੇ ਵਰਗ ਨੂੰ ਖਤਮ ਕਰਨਾ ਚਾਹੁੰਦੀਆਂ ਨੇ ਤਾਂ ਆਮ ਆਦੀ ਪਾਰਟੀ ਸਰਕਾਰ ਬਣੀ ਅੱਜ ਆਮ ਆਦੀ ਪਾਰਟੀ ਦੇ ਜਿੰਨੇ ਹੀ ਬੰਦੇ ਨੇ ਉਹ ਸਾਰੇ ਭਾਜਪਾ ਦਾ ਸਾਥ ਦੇ ਰਹੇ ਨੇ ਯਾਰ ਗੱਲ ਕਿੱਧਰ ਨੂੰ ਜਾ ਰਹੀ ਹੈ ਇਹ ਇਸ ਕਰਕੇ ਇਹ ਗੱਲ ਜਿਹੜੀ ਹੁਣ ਆਸਟਾਈਮ ਭਗਮੰਤਮਣ ਇਹ ਵਿਖਾਵੇ ਕਰਦਾ ਡਰਾਮੇ ਕਰਦਾ ਕਿ ਮੈਂ ਕਿਸਾਨਾਂ ਦੇ ਨਾਲ ਆ ਮੈਂ ਲੋਕਾਂ ਦੇ ਨਾਲ ਆ ਸੁਭ ਕਰਨ ਵਾਲਾ ਮਸਲਾ ਦੇਖ ਲੋ ਵੀਰੋ ਸੁਭ ਕਰਨ ਵਾਲਾ ਮਸਲਾ ਇਹ ਦੇਖ ਲੋ ਇੱਕ ਵਾਰੀ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਜਾ ਕੇ ਕਿੱਡਾ ਕਿਨਾ ਟਾਈਮ ਹੋ ਗਿਆ ਅੰਦੋਲਨ ਚੱਲਦੇ ਨੂੰ ਉੱਥੇ ਸਾਡਾ ਬਾਰਡਰਾਂ ਦੇ ਬੈਠਿਆ ਨੂੰ ਇੱਕ ਵਾਰੀ ਵੀ ਜਾ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਉੱਥੇ ਧਰਨਾ ਨਹੀਂ ਲਾਇਆ ਸਾਡੇ ਕਿਸਾਨਾਂ ਲਈ ਸੁਭ ਕਰਨ ਨਹੀਂ ਵੀ ਜਾ ਕੇ ਲਾਇਆ ਸੁਭ ਕਰਨ ਸੀਧ ਹੋ ਗਿਆ ਸਾਡਾ ਭਰਾ ਉਹਦੇ ਤੇ ਕੋਈ ਮਸਲੇ ਤੇ ਬੋਲਣ ਨੂੰ ਤਿਆਰ ਨਹੀਂ ਉਹ ਉਵੇਂ ਭਾਜਪਾ ਦੀ ਜਿਹੜੀ ਕਿ ਉਹ ਇੱਕ ਇੱਕ ਸਾਡੀ ਪਰਚਾ ਦਰਜ ਕੀਤਾ ਉਹ ਵੀ ਅਣਪਛਾਤੇਾਂ ਦੇ ਉੱਪਰ ਪੰਜਾਬ ਦੇ ਮੁੱਖ ਮੰਤਰੀ ਨੇ ਪਰਚਾ ਦਰਜ ਕੀਤਾ ਉਹ ਸਾਡੇ ਬੰਦਿਆਂ ਦੇ 307 ਦੇ ਪਰਚੇ ਪਾਈ ਬੈਠੇ ਨੇ ਤੁਸੀਂ ਉਹਨਾਂ ਦੇ ਅੱਗੇ ਗੱਲ ਕਰਨ ਨੂੰ ਤਿਆਰ ਨਹੀਂ ਤੁਸੀਂ ਜਾ ਕੇ ਆਪਣੇ ਕੇਸਰੀਵਾਲ ਦੀ ਡਰਾਮਾ ਕਰਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇੱਕ ਗੱਲ ਕਹਿਣਾ ਤੁਸੀਂ ਦੇਖ ਲਿਓ ਜਿਵੇਂ ਭਾਜਪਾ ਆਸਟਾਈਮ ਆਪਣੇ ਡਿਕਟੇਟਰ ਰਾਜ ਤੇ ਉਤਰੀ ਹੋਈ ਹੈ ਜਿਵੇਂ ਕਿਸੇ ਟਾਈਮ ਅੰਗਰੇਜ਼ ਸਾਰੇ ਦੇ ਸਾਰੇ ਅਮੀਰ ਬੰਦੇ ਨੂੰ ਆਪਣੇ ਨਾਲ ਰਲ੍ਹਾ ਰਹੇ ਸੀਗੇ ਉਵੇਂ ਹੀ ਵੀ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਨੇ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਜੁਆਇਨ ਕਰ ਹੀ ਲੈਣੀ ਹੈ ਜੇ ਤਾਂ ਇਹਦਾ 3 ਸਾਲ ਕਾਰਜਕਾਲ ਚੱਲ ਗਿਆ ਪੰਜਾਬ ਦੇ ਮੁੱਖ ਮੰਤਰੀ ਦਾ ਕਹਿਣਾ ਕੀ ਆ ਜੇ ਨਾ ਚੱਲਾ ਤਾਂ ਇਹਨੇ ਪਹਿਲਾਂ ਹੀ ਭਾਜਪਾ ਨੇ ਭਾਜਪਾ ਦੇ ਵਿੱਚ ਚਲਾ ਜਾਣਾ ਪੰਜਾਬ ਦੇ ਮੁੱਖ ਮੰਤਰੀ ਨੇ ਨਹੀਂ ਤਾਂ ਜਦੋਂ ਇਹਦੀ ਸਰਕਾਰ ਖਤਮ ਹੋ ਗਈ ਤਾਂ ਇਹਨੇ ਫਿਰ ਭਾਜਪਾ ਦੇ ਵਿੱਚ ਜਾਣਾ ਹੀ ਆ ਉਹ ਰਾਗਵ ਚੱਡਾ ਭਾਜਪਾ ਦੇ ਜਾ ਰਿਹਾ ਹੈ ਸੁਸ਼ੀਲ ਰਿੰਕੂ ਵਰਗੇ ਇਹਨਾਂ ਦਾ ਜਿੰਨੇ ਮੌਜੂਦਾ ਜਿਹੜੇ ਐਮਐਲ ਨੇ ਉਹ ਸਾਰੇ ਸਾਰੇ ਭਾਜਪਾ ਦੇ ਵਿੱਚ ਜਾ ਰਹੇ ਨੇਗੇ ਜਿਹੜੇ ਵੀ ਪੰਜਾਬ ਦੀ ਗੱਲ ਕਰ ਲੋ ਕੱਲੇ ਆਮ ਆਦੀ ਪਾਰਟੀਆਂ ਦੀ ਗੱਲ ਨਾ ਕਰੋ ਜਿੰਨੇ ਵੀ ਪੰਜਾਬ ਦੇ ਆਪ ਦੇ ਆਪ ਨੂੰ ਕਹਿੰਦੇ ਘਾਉਂਦੇ ਬੰਦੇ ਨੇ ਸਾਰੇ ਸਾਰੇ ਭਾਜਪਾ ਵਿੱਚ ਜਾ ਰਹੇ ਨੇ ਪਰ ਜਿਵੇਂ ਕਿਸੇ ਟਾਈਮ ਅਸੀਂ ਅੰਗਰੇਜ਼ਾਂ ਲਈ ਲੜਾਈ ਲੜੀ ਸੀਗੀ ਅੰਗਰੇਜ਼ਾਂ ਨੂੰ ਭਜਾਉਣ ਦੀ ਉਹਦੇ ਵਿੱਚ ਆਮ ਲੋਕਾਂ ਨੇ ਲੜਾਈ ਲੜੀ ਅਮੀਰ ਲੋਕ ਸਾਰੇ ਦੇ ਸਾਰੇ ਅੰਗਰੇਜ਼ਾਂ ਦੇ ਨਾਲ ਸੀਗੇ ਹੁਣ ਵੀ ਆਮ ਵਰਗ ਆਮ ਲੋਕ ਜਿਹੜੇ ਕਿ ਭਾਜਪਾ ਦੇ ਨਾਲ ਇਸ ਦੇਸ਼ ਨੂੰ ਬਚਾਈ ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਹੇ ਨੇਗੇ ਤੇ ਇਸ ਕਰਕੇ ਇਹ ਜਿਹੜਾ ਆ ਕੰਮ ਕੀਤਾ ਪੰਜਾਬ ਦੇ ਮੁੱਖ ਮੰਤਰੀ ਨੇ ਆਓ ਜਿਹੜੇ ਸਾਡੇ ਕਿ ਵੱਡੇ ਹੁਣ ਧਰਨੇ ਸਾਡੇ ਚੱਲ ਰਹੇ ਨੇਗੇ ਆਪੋ ਆਪਣੀਆਂ ਪਾਰਟੀਆਂ ਦੇ ਜਿਹੜੇ ਮਖੌਟੇ ਤੁਸੀਂ ਕਸ-ਕਸ ਹੀ ਫਰਦੇ ਨਾ ਕੋਈ ਕਹਿੰਦਾ ਮੈਂ ਇਹਦੇ ਪਿੱਛੇ ਲੜੀ ਜਾਂਦਾ ਘੱਟ ਕੋਈ ਵੀ ਨਹੀਂ ਹੈਗਾ ਪਾਰਟੀਆਂ ਵਾਲੇ ਸਾਰੇ ਦੇ ਸਾਰੇ ਜਦੋਂ ਪੰਜਾਬ ਨੂੰ ਖਤਮ ਕਰਨਾ ਸਾਰੇ ਸਾਰੇ ਇਹ ਸੈਂਟਰ ਗਵਰਨਮੈਂਟ ਦੇ ਹੱਥ ਟੋਕੇ ਬਣੇ ਹੋਏ ਨੇਗੇ ਆ ਜਿਹੜਾ ਕਿਸ ਨੂੰ ਪਤਾ ਹੀ ਆ ਕਿ ਨਵਾਂ ਜਿਹੜਾ ਕਿ ਇਹਨਾਂ ਨੇ ਨੋਟਿਸ ਪੰਜਾਬ ਸਰਕਾਰ ਨੇ ਜਾਰੀ ਕੀਤਾ ਕਿ ਮੰਡੀਕਰਨ ਖਤਮ ਕਰਨ ਦਾ ਜਿਹੜਾ ਉਹ ਨੋਟਿਸ ਜਾਰੀ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਦੇ ਮੁੰਡਿਆਂ ਨੂੰ ਬੇਨਤੀ ਆ ਨੌਜਵਾਨਾਂ ਨੂੰ ਬੇਨਤੀ ਆ ਵੀ ਜਿੱਦੇ ਵੀ ਇਹ ਵੋਟਾਂ ਦੇ ਵਿੱਚ ਆ ਰਹੇ ਨੇਗੇ ਆ ਨੋਟਿਸ 'ਤੇ ਸਵਾਲ ਕਰ ਲਿਓ ਕਿ ਜਾਰੀ ਕਿਉਂ ਕੀਤਾ ਹੈ ਇੰਨੇ ਕਿ ਮੇਰੀਆਂ ਬੇਨਤੀਆਂ ਸੀਗੀਆਂ ਕਿ ਸਾਡੀ ਕਿਸਾਨੀ ਨੂੰ ਕਿਉਂ ਖਤਮ ਕਰਦੇ ਤੁਸੀਂ ਗੱਲ ਕਰ ਰਹੇ ਹੋ ਇਹ ਮੇਰੀਆਂ ਬੇਨਤੀਆਂ ਨੇ ਕਿ ਸਵਾਲ ਜਬਾ ਜਰੂਰ ਕਰਿਓ ਧੰਨਵਾਦ ਜੀ ਪੰਜਾਬ ਸਰਕਾਰ ਕੀ ਕਰ ਰਹੀ ਹੈ ਕਿਵੇਂ ਜਿਹੜਾ ਪੰਜਾਬ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਬੇਕੂਬ ਬਣਾ ਰਹੀ ਹੈ ਲੋਕਾਂ ਨੂੰ ਬੇਕੂਬ ਬਣਾ ਰਹੀ ਹੈ ਉਹ ਖਬਰ ਕੋਈ ਚਲਾਉਂਦੀ ਨਹੀਂ ਆਸੀਂ ਬੜੀ ਵੱਡੀ ਲੜਾਈ ਲੜੀ ਸੀਗੀ ਤਿੰਨ ਕਾਲੇ ਕਾਨੂੰਨ ਖਾਰਜ ਕਰਵਾਉਣ ਲਈ ਉਦੋਂ ਸੈਂਟਰ ਗਵਰਨਮੈਂਟ ਜਿਹੜੀ ਸਮੇਂ ਦੀ ਸਰਕਾਰ ਹੈ ਉਹਦਾ ਚਾਹੁੰਦੀ ਆ ਕਿ ਕਿਵੇਂ ਅਸੀਂ ਭਾਰਤ ਦੇ ਸਾਰੇ ਜਿਹੜੀ ਕਿ ਸਿਸਟਮ ਨੂੰ ਆਪਣੇ ਅੰਡਰ ਕਰਨਾ ਕਿਵੇਂ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਭਾਜਪਾ ਜਿਹੜੀ ਉਹ ਤਾਂ ਇੱਕ ਦੁਸ਼ਮਣ ਹੈ ਹੀ ਹੈਗੀ ਆ ਪੰਜਾਬ ਦੀ ਇਕੱਲੇ ਪੰਜਾਬ ਦੀ ਦੁਸ਼ਮਣ ਨਹੀਂ ਪੂਰੇ ਦੇਸ਼ ਦੀ ਦੁਸ਼ਮਣ ਆ ਪਰ ਇਹਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਕਿਵੇਂ ਹੱਥ ਠੋਕਾ ਉਹਨਾਂ ਦਾ ਬਣ ਕੇ ਉਹਨਾਂ ਨੂੰ ਲਾਗੂ ਕਰਵਾੜੇ